ਦਾ ਮੇਲਾ ਸਟਾਰਟ, ਠੀਕ ਹੈ ਜੀ। 16 ਤਰੀਕ ਆ, 19 ਤਰੀਕ ਤੋਂ ਸਟਾਰਟਿੰਗ ਹੋ ਜਾਣੀ ਆ, ਠੀਕ ਹੈ। ਨਿਆਣੇ ਝੂਲੇ ਵਗੈਰਾ ਦੇ ਝੂਲੇ ਵਗੈਰਾ ਲੈਣ ਲੱਗ ਪਏ ਆ, ਦੇਖੋ ਝੂਲੇ ਲੱਗੀ ਜਾਂਦੇ ਹੌਲੀ ਹੌਲੀ, ਠੀਕ ਆ। ਨਿਆਣੇ ਸਾਰੇ ਦੂਜੇ ਕਰਦੇ ਆ, ਠੀਕ ਹੈ ਜੀ। ਔਰ ਉੱਧਰ ਸਾਰੇ ਹੀ ਭੰਗੜਾ ਪਾਉਂਦੇ ਆ, ਜਿੱਦਾਂ ਉੱਥੇ ਟੱਪਦੇ ਆ, ਠੀਕ ਹੈ ਜੀ। ਇੱਧਰ ਵੀ ਬਾਬਾ ਸਾਉਣ ਦਾ ਲੱਗਾ ਸਾਰਾ ਹੀ, ਠੀਕ ਹੈ ਜੀ। ਆਹ ਡੋਰੀਮੋਨ ਜਿਹਾ ਕੀ ਕਹਿੰਦੇ ਉਹਨੂੰ ਲੱਗ ਗਿਆ ਆ, ਠੀਕ ਹੈ ਜੀ। 19 ਕਬੱਡੀਆਂ ਆ, ਠੀਕ ਹੈ ਜੀ। ਤੇ ਬੋਲਦਾਂ ਦੀਆਂ ਦੌੜਾਂ, ਠੀਕ ਹੈ। ਤੁਹਾਨੂੰ ਦੇਖ ਕੇ ਦੱਸਦੇ ਪਨੀਰ, ਠੀਕ ਹੈ ਜੀ। 24 ਤਰੀਕ ਨੂੰ ਆਉਣਾ ਬਾਬਾ ਗੁਲਾਬ ਜੀ ਨੇ, ਠੀਕ ਹੈ ਜੀ। 24 ਤਰੀਕ ਨੂੰ ਆਉਣਾ ਬਾਬਾ ਗੁਲਾਬ ਜੀ ਨੇ ਇੱਥੇ ਉੱਦਾਂ, ਠੀਕ ਹੈ ਜੀ। ਜਿਹੜੇ ਰਾਜਾ ਸਾਹਿਬ ਆਉਂਦੇ ਉਹ ਬਾਬਾ ਗੁਲਾਬ ਜੀ ਨੇ ਆਉਣਾ, ਠੀਕ ਹੈ ਜੀ। ਤੇ ਕਬੱਡੀਆਂ ਆ ਸਾਰੀਆਂ, ਕਬੱਡੀਆਂ ਦਾ ਪੋਸਟਰ ਮੈਂ ਸ਼ੇਅਰ ਕਰ ਦੂੰਗਾ ਨਾਲ ਇੱਥੇ ਨਾ, ਨਾਲ ਬੋਲਦਾਂ ਦੀਆਂ ਦੌੜਾਂ ਆ ਸਾਰਾ ਹੀ। ਤਿਆਰੀ ਤਿਊਰੀ ਹੁੰਦੀ ਆ ਬਾਬਾ ਬਸਾਉਣ ਦੀ, ਦੇਖੋ ਸਾਰੀ ਲਾਈਟਾਂ ਲੂਟਾਂ ਲੱਗੀਆਂ ਸਾਰੀਆਂ, ਠੀਕ ਹੈ। ਬਾਬਾ ਗੁਲਾਬ ਜੀ ਨੇ ਆਉਣਾ 24 ਤਰੀਕ ਨੂੰ, ਠੀਕ ਹੈ ਜੀ। ਸਾਰੇ ਨਿਆਣੇ ਖੇਲਦੇ ਆ ਪੂਰੇ, ਠੀਕ ਹੈ ਜੀ। ਖੇਲਣ ਲੱਗੇ ਆ ਨਿਆਣੇ, ਗੋਲੀ ਨਾਲ ਨਿਆਣੇ ਸ਼ਾਮ ਜੀ ਨੂੰ ਰਸ਼ ਪੈ ਜਾਂਦਾ ਨਿਆਣਿਆਂ ਦਾ, ਕਿਉਂਕਿ ਸਕੂਲੋਂ ਸਕਾਲੋਂ ਆਏ ਹੁੰਦੇ ਆ, ਠੀਕ ਹੈ ਜੀ। ਹਾਂ ਵਧੀਆ, ਮੇਲਾ ਸਟਾਰਟਿੰਗ ਹੋ ਗਿਆ ਸਾਰਾ ਹੀ, ਠੀਕ ਹੈ ਜੀ। ਸਾਰਾ ਹੀ ਸਾਰੇ ਭੰਗੜਾ ਭੁੰਗੜਾ ਪਾਉਂਦੇ ਆ। ਇੱਧਰ ਵੀ ਆਹ ਪਾਉਂਦੇ, ਇਹ ਪਾਉਂਦੇ ਨਿਆਣੇ, ਠੀਕ ਹੈ ਜੀ। ਇੱਧਰ ਵੀ ਆਈ ਜਾਂਦੇ ਆ। ਔਰ ਜੀ ਬਾਬਾ ਬਸਾਉਣ ਜੀ ਮੇਲਾ ਸਟਾਰਟਿੰਗ, ਠੀਕ ਹੈ ਜੀ। ਅੱਜ 16 ਹੋ ਗਈਆਂ ਤੇ 19 ਤਰੀਕ ਤੋਂ ਸਟਾਰਟਿੰਗ ਆ ਪੂਰਾ, ਠੀਕ ਹੈ ਜੀ। ਉੱਦਾਂ ਦਾ ਹੋ ਜਾਂਦਾ, ਅੱਜ ਤੋਂ ਸਟਾਰਟਿੰਗ ਹੋ ਗਿਆ, ਕਿਉਂਕਿ ਨਿਆਣੇ ਝੂਲੇ ਝਾਲੇ ਕਰਨ ਲੱਗ ਪਏ ਆ, ਸਾਫ ਸਫਾਈ ਸਾਰਾ ਡੋਰੀਮੋਨ, ਠੀਕ ਹੈ ਜੀ। ਸਾਰਾ ਹੀ ਬਾਬਾ ਗੁਲਾਬ ਜੀ ਨੇ ਆਉਣਾ ਤੇ 24 ਤਰੀਕ ਨੂੰ, ਠੀਕ ਹੈ ਜੀ। ਬਾਬਾ ਗੁਲਾਬ ਜੀ ਨੇ ਆਉਣਾ 24 ਤਰੀਕ ਨੂੰ, ਠੀਕ ਹੈ ਜੀ। ਜਿਹੜੇ ਰਾਜਾ ਸਾਹਿਬ ਆਉਂਦੇ ਆ ਪੂਰੇ ਹੀ, ਠੀਕ ਹੈ ਜੀ। ਨਿਆਣੇ ਉੱਧਰ ਖੇਲਣ ਲੱਗ ਪਏ।
ਚਲੋ ਠੀਕ ਹੈ ਜੀ, ਇਹੀ ਦੱਸਣਾ ਸੀ, ਬਾਬਾ ਗੁਲਾਬ ਜੀ ਨੇ ਆਉਣਾ 24 ਤਰੀਕ ਨੂੰ, ਠੀਕ ਹੈ ਜੀ, ਬਾਬਾ ਬਸਾਉਣ ਦੇ ਪਿੰਡ ਰੁੜਕੇ ਖੁਰਦ ਦੇ ਵਿੱਚ, ਠੀਕ ਹੈ ਜੀ। ਸਾਰਿਆਂ ਨੇ ਪਹੁੰਚਣ ਦੀ ਕਵਾਲ ਕਰਨੀ, ਠੀਕ ਹੈ ਜੀ। ਜਿਹੜੇ ਬਾਬਾ ਜੀ ਰਾਜਾ ਸਾਹਿਬ ਦੇ ਗੀਤ ਵੀ ਗਾਉਂਦੇ ਆ, ਠੀਕ ਹੈ ਜੀ, ਗੀਤ ਨਹੀਂ ਜਾਣੀ ਕਿ ਭਜਨ, ਠੀਕ ਹੈ ਜੀ। ਤੇ ਸ਼ੇਅਰ ਕਰ ਦਿਓ ਮੇਰਾ ਭਰਾ ਸਾਰੇ ਜਾਣੇ, ਠੀਕ ਆ। ਤੁਹਾਨੂੰ ਪੋਸਟਰ ਹੀ ਦਿਖਾ ਦਾਂਗੇ, ਇੱਥੇ ਮੈਂ ਸੈਂਡ ਕਰ ਦੂੰਗਾ, ਮੂਹਰੇ ਸ਼ਾਰਟ ਲਾ ਦੂੰਗਾ ਨਾ। ਤੇ 24 ਤਰੀਕ ਨੂੰ ਆਉਣਾ ਜੀ, ਤੇ 24 ਤਰੀਕ ਨੂੰ ਆਉਣਾ ਆ ਬਾਬਾ ਗੁਲਾਬ ਜੀ ਨੇ ਪਿੰਡ ਰੁੜਕੇ ਬਾਬਾ ਬਸਾਉਣ ਜੀ ਦੇ ਮੇਲੇ ਤੇ, ਠੀਕ ਹੈ ਜੀ। 19 ਤਰੀਕ ਤੋਂ ਮੇਲਾ ਸਟਾਰਟਿੰਗ ਆ, ਕਬੱਡੀਆਂ ਵੀ ਆ 21, 22 ਦੀਆਂ, ਠੀਕ ਹੈ ਜੀ, ਹਨਾ, ਬੋਲਦਾਂ ਦੀਆਂ ਦੌੜਾਂ ਵੀ ਆ, ਠੀਕ ਹੈ ਜੀ, ਬੋਲਦਾਂ ਦੀਆਂ ਦੌੜਾਂ ਵੀ ਆ, ਠੀਕ ਹੈ ਜੀ। ਤੇ ਸਾਰਿਆਂ ਨੇ ਦੇਖਣ ਵਾਲੇ ਵੀਰਾਂ ਨੇ ਆਉਣਾ ਜਿਹੜੇ ਕਬੱਡੀ ਦੇ ਸ਼ੌਕੀਨ ਆ, ਠੀਕ ਹੈ ਜੀ, ਜਾਂ ਬੋਲਦਾਂ ਦੀਆਂ ਦੌੜਾਂ ਤੇ, ਠੀਕ ਹੈ ਜੀ। ਬਾਬਾ ਗੁਲਾਬ ਜੀ ਨੇ ਆਉਣਾ 24 ਤਰੀਕ ਨੂੰ, ਠੀਕ ਹੈ ਜੀ। ਸ਼ੇਅਰ ਕਰ ਦਿਓ ਮੇਰਾ ਭਰਾ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।